ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ 1 ਨੰਬਰ ਚੌਂਕ ਦੇ ਵਿੱਚ। ਮਾਰੋ ਨਿਗਾਹ ਜੀ। ਲਓ ਜੀ, ਆਪਾਂ ਜਾ ਰਹੇ ਹਾਂ ਜੈਤੋ ਨੂੰ ਜੀ, ਗੱਡੀ ਦੀ ਸਰਵਿਸ ਕਰਾਉਣ। ਇੱਕ LCD load ਕਰਾ ਕੇ ਆਉਣੀ ਹੈ, ਪਿੱਛੇ ਪਈ ਹੈ ਜੀ। ਅਗਲਾ ਸਮਾਂ ਯਾਰ ਮਿਲਦੇ ਆ ਜੀ ਉੱਥੇ ਜਾ ਕੇ ਜੈਤੋ, ਵੀ ਕਿਹੜੇ ਮਿਸਤਰੀ ਕੋਲ ਜਾਂਦੇ ਆ ਜੀ। ਯਾਰ ਮਿੱਤਰ ਹੀ ਆ ਜੀ ਆਪਣਾ ਉਹ, ਉੱਥੇ ਜਾ ਕੇ ਦੱਸਾਂਗੇ ਵੀ ਕੀ ਕੀ ਅਸੀਂ ਚੇਂਜ ਕਰਦੇ ਆ, ਤਾਂ ਤੇਲ ਚੇਂਜ ਕਰਦੇ ਆ, ਮੋਬਿਲ ਫਿਲਟਰ ਕੇ ਕੀ ਕੀ, ਜਿਹੜਾ ਕੁਝ ਵੀ ਚੇਂਜ ਕੀਤਾ ਉਹ ਤੁਹਾਨੂੰ ਦਿਖਾਵਾਂਗੇ ਜੀ ਵੀਡੀਓ 'ਚ। ਲਓ ਜੀ, ਲਓ ਜੀ, ਦੇਖੋ ਜੀ, ਪਿੰਡ ਬਿਸਨੰਦੀ ਆਪਾਂ ਪਹੁੰਚ ਚੁੱਕੇ ਆ ਜੀ। ਪਹੁੰਚਣ ਵਾਲੇ ਆ ਜੀ, ਨੇੜੇ ਆ ਜੀ ਕੰਮ। ਲਓ ਜੀ। ਆਹ ਵੇਖੋ ਜੀ, ਪਿਛਲੀ ਦਿਨੀਂ ਬਰਕੰਦੀ ਪਿੰਡ ਦੇ, ਬਿਸਨੰਦੀ ਪਿੰਡ ਦੇ ਸਹਿਯੋਗ ਨਾਲ ਸੜਕ ਦੇ ਪਾਸੇ ਮਿੱਟੀ ਪਾਈ ਗਈ ਹੈ ਜੀ। ਆਹ ਵੇਖੋ ਜੀ, ਇੱਧਰ ਦੋਨੇ ਪਾਸੇ ਵੇਖੋ ਜੀ। ਆਹ ਵੇਖੋ ਜੀ, ਦੋਨੇ ਪਾਸੇ ਜਿਹੜੇ ਟੋਏ ਟੱਪੇ ਸੀਗੇ ਜੀ, ਸਾਰੇ ਇਹਨਾਂ ਨੇ ਭਰਤੇ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹਨਾਂ ਨੇ ਇੰਨਾ ਸੰਘਰਸ਼ ਲੜਿਆ ਜੀ। ਅੱਜ ਕੱਲ੍ਹ ਤਾਂ ਸਰਕਾਰਾਂ ਤੋਂ ਤਾਂ ਝਾਕ ਸਾਡੀ ਖਤਮ ਆ ਜੀ, ਵੀ ਸਾਨੂੰ ਜੋ ਸਰਕਾਰਾਂ ਕਰਕੇ ਦੇਣਗੀਆਂ, ਉਹ ਗੱਲਾਂ ਤਾਂ ਖਤਮ ਹੋ ਗਈਆਂ ਜੀ। ਵੋਟਾਂ ਲੈਣ ਵੇਰੀ ਤਾਂ ਬਹੁਤ ਕੁਝ ਕਹਿੰਦੇ ਆ ਜੀ, ਜਦੋਂ ਵੋਟਾਂ ਪੈ ਜਾਂਦੀਆਂ ਜੀ, ਮੁੜ ਕੇ ਸਾਡੀ ਗੱਲ ਨਹੀਂ ਸੁਣਦੇ ਜੀ ਇਹ। ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਭਗਤੋਂ ਦਾ ਅੱਡਾ ਆਪਾਂ ਪਹੁੰਚ ਚੁੱਕੇ ਹਾਂ ਜੀ ਅੱਡੇ ਤੇ, ਭਗਤੋਂ ਵਾਲੇ ਤੇ। ਲੈ ਜੀ, ਕ੍ਰਾਸ ਕਰਤਾ ਜੀ ਭਗਤੋਂ ਦਾ ਅੱਡਾ ਆਪਾਂ। ਆਹ ਵੇਖੋ ਜੀ, ਸੜਕ ਦੇ ਪਾਸੇ ਇੱਟਾਂ ਲਾ ਕੇ ਇਹਨਾਂ ਨੇ ਪਾਉ ਕੀਤਾ ਜੀ, ਮਿੱਟੀ ਪਾਈ ਆ ਜੀ ਦੋਨੇ ਪਾਸੇ ਜੀ। ਆਹ ਵਿੱਚ ਇੱਟਾਂ ਚਿਣੀਆਂ ਜੀ। ਲਓ ਜੀ, ਆਹ ਮੋੜਾ ਘੋੜਾ ਜਾ ਗਿਆ ਜੀ ਕੋਠੇ ਸਪੂਰਨ ਸਿੰਘ ਵਾਲਿਆਂ ਦੇ। ਤੇ ਵੇਖੋ ਜੀ, ਬਿਸਨੰਦੀ ਉਹ ਦੂਜਾ ਭਗਤਾਂ ਵਾਲੇ ਦੇ ਤੇ ਕੋਠੇ ਸਪੂਰਨ ਸਿੰਘ ਵਾਲੇ ਦੇ ਸੰਨ 'ਚ ਮੋੜ ਪੈਂਦੇ ਆ ਜੀ ਬਹੁਤ ਜ਼ਿਆਦਾ ਜੀ। ਦੇਖੋ ਜੀ, ਮਾਰੋ ਨਿਗਾਹ। ਲਓ ਜੀ, ਆਹ ਗੱਡੀਆਂ ਵਾਲੇ ਜਾ ਰਹੇ ਜੀ ਰਸਤੇ ਦੇ ਵਿੱਚ। ਲੈ ਵੇਖੋ ਜੀ, ਆਹ ਜਾ ਰਹੇ, ਇੱਕ ਆਹ ਜਾ ਰਿਹਾ ਬਾਈ ਜੀ, ਇੱਧਰ ਜਾ ਰਹੇ ਆ।
ਹਾਂ, ਜਾ ਰਹੇ ਹੈ ਜੀ। ਆ ਝੱਕ ਬਾਈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੈਤੋ ਮੰਡੀ ਬੱਬੂ ਟੀਵੀ ਸੈਂਟਰ ਕੋਲ, ਬਾਈ ਕੋਲੇ।
ਹੈਲੋ।
ਆਪਣੀ LCD ਬਾਈ ਕੋਲੇ ਆਪਾਂ ਫੜਾਤੀ ਬਾਈ ਨੂੰ, ਇਹ ਖੋਲਤੀ ਬਾਈ ਨੇ।
ਚਲੋ ਫਿਰ ਕੋਈ ਨੀ, ਦੇਖਾਂਗੇ ਫਿਰ ਫੋਨ ਕਰਕੇ ਆਈ।
ਬਾਈ ਫੋਨ ਤੇ ਬਿਜੀ ਥੋੜਾ ਜਿਹਾ।
ਹਾਂਜੀ ਹਾਂਜੀ।
ਇੱਧਰ ਝਾਕ ਬਾਈ ਮੇਰੇ ਕੰਨੀ ਇੱਧਰ।
ਹੂੰ ਹੂੰ।
ਟੀਵੀ LCD ਆਪਣੀ ਖੋਲਤੀ ਬਾਈ ਨੇ। ਹੁਣ ਬਾਈ ਨੂੰ ਪੁੱਛਦੇ ਵੀ ਕੀ ਨੁਕਸ ਹੈ ਇਹਦੇ ਵਿੱਚ, ਕੀ ਇਹਨੂੰ ਹੋਇਆ, ਕਿਵੇਂ ਹੋਈ ਹੈ, ਕੀ ਕਾਰਨ ਬਣਿਆ ਇਹਦਾ। ਬਾਈ, ਕੀ ਕਾਰਨ ਬਣਿਆ ਇਹਦਾ?
ਬਾਈ ਇਹ ਨਾ ਕਹਿੰਦੇ ਇਹਦੀਆਂ ਬੈਕ ਲਾਈਟਾਂ ਹੁੰਦੀਆਂ ਇਹਦੇ ਵਿੱਚ।
ਅੱਛਾ ਜੀ।
ਇਹ ਆਹ ਚੀਜ਼ਾਂ ਹੁੰਦੀਆਂ।
ਅੱਛਾ ਜੀ।
ਇਹ ਪਿਕਚਰ ਆਈ ਜਾਂਦੀ ਆ, ਪਰ ਇੱਕ ਆਪਾਂ ਨੂੰ ਦਿਖਦੀ ਨਹੀਂ ਹੁੰਦੀ। ਇਹ ਲਾਈਟਾਂ ਹੁੰਦੀਆਂ ਇਹਨਾਂ ਦੇ ਵਿੱਚ, ਇਹ ਲਾਈਟਾਂ ਖਰਾਬ ਹੋ ਜਾਂਦੀਆਂ ਇਹਨਾਂ ਦੀਆਂ।
ਅੱਛਾ ਅੱਛਾ ਜੀ। ਅੱਛਾ ਜੀ, ਇਸੇ ਚੀਜ਼ ਦਾ ਮੁੱਲ ਹੀ ਇਹਦੇ 'ਚ?
ਨਹੀਂ ਹੁੰਦਾ, ਪੈਨਲ ਹੁੰਦਾ, ਪੈਨਲ ਡਿਸਪਲੇ ਨੂੰ ਅਸੀਂ ਪੈਨਲ ਕਹਿੰਦੇ ਆ, ਸਕਰੀਨ ਨੂੰ ਆ ਪੈਨਲ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਇੱਕ ਪੈਨਲ ਹੁੰਦਾ, ਪੈਨਲ ਦੇ ਥੱਲੇ ਕਹਿੰਦੇ ਪਿਕਚਰ ਬਣ ਰਹੀ ਆ, ਪਿਕਚਰ ਆਪਾਂ ਨੂੰ ਦਿਖਦੀ ਨਹੀਂ ਗੀ।
ਅੱਛਾ ਜੀ।
ਉਹਦੇ ਦੇਖਣ ਵਾਸਤੇ ਲਾਈਟਾਂ ਲਾਈਟਾਂ ਲੱਗੀਆਂ ਹੁੰਦੀਆਂ ਅੰਦਰ ਇਹਦੇ।
ਅੱਛਾ।
ਸਾਰੀ ਖੋਲ ਕੇ ਤੇ ਉਹ ਲਾਈਟਾਂ ਜਿਹੀਆਂ ਖਰਾਬ ਹੋ ਜਾਂਦੀਆਂ।
ਠੀਕ ਹੈ, ਕਾਰਨ ਕੀ ਬਣਿਆ, ਕਾਹਤੋਂ ਆਏ ਹੋਈ ਹੈ?
ਤੇ ਇਹ ਕਈ ਵਾਰੀ ਇਹਦੇ ਵੋਲਟੇਜ ਵੱਧ ਜਾਂਦੇ ਆ ਕਾਰਡ ਦੇ, ਉਹਨੂੰ ਜਿੰਨੀ ਸਪਲਾਈ ਚਾਹੀਦੀ ਹੈ ਕਈ ਵਾਰੀ ਵੱਧ ਜਾਂਦੀ ਆ, ਉਹਦੇ ਨਾਲ ਖਰਾਬ ਹੋ ਜਾਂਦੀ ਆ।
ਅੱਛਾ। ਅੱਛਾ ਜੀ।
ਕਈ ਵਾਰੀ ਵੈਸੇ ਹੀ ਕਹਿੰਦੇ ਟਾਈਮ ਪੀਰੀਅਡ ਇਹਨਾਂ ਦਾ ਖਤਮ ਹੋ ਜਾਂਦਾ।
ਠੀਕ ਹੈ ਜੀ।
ਤੇ ਨਹੀਂ ਕਰਕੇ ਵਧੀਆ ਗਰੰਟੀ ਵਾਲਾ ਕੰਮ ਵਧੀਆ ਹੁੰਦਾ, ਵਧੀਆ, ਕੋਈ ਦਿੱਕਤ ਨਹੀਂ ਆਉਂਦੀ।
ਇਹਦੀ ਗਰੰਟੀ ਗਰੰਟੀ ਹੁੰਦੀ ਹੈ ਕਿ ਬਸ ਐਂ ਹੀ? ਠੀਕ ਹੈ ਜੀ, ਹੁਣ ਜਿੰਨਾ ਕੰਮ ਕਰੇਂਗੇ ਇਹਦੀ ਗਰੰਟੀ ਹੋਊ ਬਾਈ ਸਾਰੀ?
ਫੁੱਲ ਫੁੱਲ ਗਰੰਟੀ, ਫੁੱਲ ਗਰੰਟੀ ਹੋਊਗੀ, ਫੁੱਲ ਗਰੰਟੀ ਹੋਊਗੀ, ਵਧੀਆ ਕੰਮ ਕਰਕੇ ਦੇ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੇਰਾ ਤੁਹਾਡਾ।
ਕੋਈ ਗੱਲ ਨਹੀਂ ਬਾਈ।
ਆਹ ਲਓ ਜੀ, ਆਪਣਾ ਪੁਰਾਣਾ ਸੱਜਣ ਜੀ ਤਾਰਾ ਸਿੰਘ ਜੀ ਰੇਡੀਏਟਰਾਂ ਵਾਲਾ, ਬਹੁਤ ਪੁਰਾਣੀ ਲਿਆਇਆ ਸਾਡੀ।
ਆਹ ਹੂੰ ਹਾਂ, ਸਹੀ ਗੱਲ ਆ।
ਇੱਕ ਆ ਬਾਈ ਇਧਰ ਮਗਰ ਵੇਖੋ, ਕਾਲਾ ਸਿੰਘ ਭਗਤ ਹੋਣਾ ਇਹਨਾਂ ਦੇ।
ਹਾਂ
ਆਹ ਬਾਬੂ ਜੀ ਜਿਨ੍ਹਾਂ ਤੋਂ ਆਪਾਂ ਤੇਲ ਲੈਂਦੇ ਆ ਜੀ।
ਹਾਂ
ਇਹ ਪੁੱਛਦਾ ਬਾਬੂ ਜੀ ਕਿਹੜਾ ਪਾਈਏ ਤੇਲ, ਦੱਸੋ ਜੀ ਤੁਹਾਡੀ ਗਾਰੰਟੀ ਤੇ।
ਤੇਲ ਤੇਲ ਗੁੱਡੀਅਰ ਪਾਓ ਜੀ।
ਅੱਛਾ ਜੀ, ਕਿੰਨੇ ਕਿਲੋਮੀਟਰ ਦੀ ਗਾਰੰਟੀ ਦਿੰਦੇ ਤੁਸੀਂ ਸਾਨੂੰ?
8000 ਕਿਲੋਮੀਟਰ ਦੀ।
8000 ਦੀ।
ਹਾਂਜੀ।
ਠੀਕ ਹੈ ਜੀ। 3.5 ਲੀਟਰ।
3 ਲੀਟਰ ਪੈਂਦਾ ਜੀ ਇਹ 'ਚ।
ਤੇ ਪ੍ਰਾਈਸ ਤਾਂ ਤੁਸੀਂ ਵੈਸੇ ਰਹਿਣ ਦਿਓ, ਕਿਉਂ
ਹੈਂ।
ਹਾਂ
ਉਹ ਗੱਲਾਂ ਦੂਰ ਦੀਆਂ।
ਹੂੰ।
ਹਾਂ, ਸਹੀ ਗੱਲ।
ਹੋਰ ਜੀ, ਮਿਲਦੇ ਆ ਜੀ, ਸੱਦੋ ਆਪਣੇ ਸੱਜਣ ਪਿਆਰੇ।
ਵਧੀਆ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ ਨਹੀਂ, ਬਾਅਦ ਚ ਕਰਦੇ। ਮਾਰੋ ਨਿਗਾਹ ਜੀ।
ਪੈਸੇ ਦੇ
ਬਣੀ ਨਹੀਂ ਮੈਨੂੰ ਲੱਗਦਾ, ਦੁਬਾਰੇ ਬਣਾ।
ਚੱਲਿਆ ਨਹੀਂ ਜਾਂਦਾ ਭਰਾਵਾ। ਆ ਲਾ ਦੋ ਦੀ ਨੂੰ ਥੱਲੇ ਪਹਿਲੀ ਤੇ
ਆਹ ਲਓ ਜੀ, ਅਲਾਈਨਮੈਂਟ ਸਾਡੀ ਸਹੀ ਹੈ ਤਕਰੀਬਨ ਜੀ।
ਤੇ ਲੈਣਾ ਸਹੀ ਹੋ ਜੂ।
ਹੱਥ ਮਾੜਾ ਜਿਹਾ ਕਰ ਲੈਂਦੇ ਚੈੱਕ ਸਟੀਅਰਿੰਗ ਲਾ ਕੇ ਨਾ।
ਬਾਰੀ ਪਿੱਛੇ ਲਾ ਵਧੀਆ ਕਰ ਰਹਾ ਕੰਮ।
ਗਾਂਹ ਹੋਊਗਾ ਮੜਾ।
ਧੁੱਪ ਪੈਂਦੀ ਹੈ ਫਿਰ।
ਉਹ ਤੇ ਜਾ ਉਹਦੇ ਚ ਵਾਲ ਜੱਗ ਤੇ ਜੱਗ ਦੇ ਵਿੱਚ ਵਾਲ ਕੇ ਦਿਸੂ ਫੋਟੋ।
ਉਹ ਤੇ ਜੱਗ ਦੇ ਵਿੱਚ ਹੋ ਜਾ।
ਲਓ ਜੀ, ਕਰਤੀ ਸੀ, ਡੰਡੇ ਵੀ ਲਿਬੜ ਗਏ, ਕੋਈ ਹੋ ਗਿਆ ਸਾਫ।
ਉਹ ਬੇਟਾ ਵੇ ਮਾਰੀ ਤਾਰ
ਇਹ ਲੱਗਿਆ ਕਸਣ ਜੀ ਆਪਾਂ।
ਤਾਰ ਮਾਰੀ ਥੱਲੇ ਆ।
ਲਓ ਜੀ, 2 ਨੰਬਰ ਕੱਸਤਾ ਜੀ ਹੁਣ। ਲਓ ਜੀ, 3 ਨੰਬਰ। ਲਓ ਜੀ, ਹੋ ਗਿਆ ਓਕੇ ਕੰਮ। ਕੱਟ ਦੇ ਬਈ। ਮਗਲੈਲ ਫਿਲਟਰ ਲਾਉਣਾ, ਉਹ ਮਗਲੈਲ ਲਾ ਲਿਆ ਜੀ ਇਹਨੂੰ। ਪਿੱਛੇ ਕਰ ਲਾ ਮਾੜਾ ਜਿਹਾ।
ਹਾਂ ਜੀ।
ਅੱਛਾ, ਕਰ ਦੇ ਬਹੁਤ। ਅੱਛਾ, ਕੱਟ ਦੇ, ਕੱਟ ਦੇ।
ਹਾਂ ਹਾਂ, ਕਰੋ, ਕੀ ਕਰਦੇ ਫੋਨ?
ਕਿੰਨੇ ਕਿਲੋਮੀਟਰ ਚਲਾਉਣੇ ਆ ਜੀ ਇਹਨੂੰ?
8000 ਚਲਾਉਣੀ ਹੈ।
ਅੱਛਾ,
8000 ਦੀ ਕੰਪਨੀ ਦਾ ਰਿਕਾਰਡ ਆ, ਉੱਪਰ ਲਿਖਿਆ ਵਾ 8000 ਕੰਪਨੀ ਦਾ ਵੀ।
ਕਿੱਥੇ?
ਇੱਧਰ ਮੁੱਕ ਦਿਖਾਓ,
ਠੀਕ ਹੈ ਜੀ।
ਦਿਖਾ ਦਿਓ ਕੈਮਰੇ 'ਚ।
ਲੈ ਦੀਂਦਾ ਵੇਖੋ ਜੀ ਕੈਮਰੇ 'ਚ। ਤੇ ਬਾਊ ਜੀ ਕਹਿੰਦੇ ਵੀ ਇਹ ਗੁੱਡੀਅਰ ਦਾ ਮਗਲੈਲ ਆ ਜਿਹੜਾ ਜੀ 8000 ਕਿਲੋਮੀਟਰ ਚੱਲੂਗਾ ਜੀ।
8000 ਦੀ ਗਾਰੰਟੀ ਦਿੰਦੀ ਹੈ ਕੰਪਨੀ।
ਗਾਰੰਟੀ ਦਿੰਦੀ ਹੈ ਜੀ ਕੰਪਨੀ ਤੁਹਾਨੂੰ। ਤੇ ਜੇ ਕਿਸੇ ਨੂੰ ਤੋਂ ਪਹਿਲਾਂ ਬਦਲਣਾ, ਪਹਿਲਾਂ ਹੀ ਬਦਲ ਸਕਦਾ, ਉਹ ਅਗਲੇ ਦੀ ਇੱਛਾ ਜੀ।
ਹਾਂ, ਉਹ ਇੱਛਾ ਅਨੁਸਾਰ ਹੈ।
ਹਾਂ, 1998 ਦੀ ਸਾਇੰਸ ਆ ਜੀ ਇਹ, 1898 ਦੀ।
ਬਹੁਤ ਬਹੁਤ ਪੁਰਾਣੀ ਕੰਪਨੀ ਹੈ।
ਹੂੰ, ਬਹੁਤ ਪੁਰਾਣੀ ਕੰਪਨੀ ਹੈ। ਪਹਿਲਾਂ ਟਾਇਰ ਟੂਰ ਆਉਂਦੇ ਸੀ ਇਹਨਾਂ ਦੇ।
ਟਾਇਰ ਵੀ ਆਉਂਦੇ ਇਹਨਾਂ ਦੇ, ਹੁਣ ਵੀ ਆਉਂਦੇ ਆ, ਹੁਣ ਵੀ ਆਉਂਦੇ ਆ।
ਹੈਂ, ਹੁਣ ਵੀ ਟਾਇਰ ਤਾਂ ਹੁਣ ਵੀ ਆਉਂਦੇ ਆ।
ਹਾਂ, ਮਗਲੈਲ ਇਹਨਾਂ ਨੇ ਹੁਣ ਕੱਢਿਆ।
ਮਗਲੈਲ ਪਹਿਲੀ ਵਾਰ ਵੇਖਿਆ ਜੀ ਇਹ। ਠੀਕ ਹੈ ਜੀ,
ਪਹਿਲਾਂ ਬਾਹਰਲੇ ਇੰਟਰਨੈਸ਼ਨਲ ਆਏ, ਇਹ ਬਾਹਰਲੀ ਕੰਪਨੀਆਂ 'ਚ ਸੀਗਾ, ਬਾਹਰਲੇ ਦੇਸ਼ਾਂ 'ਚ, ਆਪਣੇ ਇੱਧਰ ਹੁਣ ਆਇਆ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਪਾ ਕੇ ਬਈ ਫਿਰ ਕੋਈ।
ਹਾਂ ਹਾਂ, ਬੇਫਿਕਰ ਹੋ ਕੇ।
ਠੀਕ ਹੈ ਜੀ। ਠੀਕ ਆ। ਵਾਹ ਭਾਜੀ,
ਹੂੰ। ਹਾਂ ਹਾਂ, ਕਰੋ, ਕੀ ਕਰਦੇ ਫੋਨ?
ਕਿੰਨੇ ਕਿਲੋਮੀਟਰ ਚਲਾਉਣੇ ਆ ਜੀ ਇਹਨੂੰ?
8000 ਚਲਾਉਣੀ ਹੈ।
ਅੱਛਾ,
8000 ਦੀ ਕੰਪਨੀ ਦਾ ਰਿਕਾਰਡ ਆ, ਉੱਪਰ ਲਿਖਿਆ ਵਾ 8000 ਕੰਪਨੀ ਦਾ ਵੀ।
ਕਿੱਥੇ?
ਇੱਧਰ ਮੁੱਕ ਦਿਖਾਓ,
ਠੀਕ ਹੈ ਜੀ।
ਦਿਖਾ ਦਿਓ ਕੈਮਰੇ 'ਚ।
ਲੈ ਦੀਂਦਾ ਵੇਖੋ ਜੀ ਕੈਮਰੇ 'ਚ। ਤੇ ਬਾਊ ਜੀ ਕਹਿੰਦੇ ਵੀ ਇਹ ਗੁੱਡੀਅਰ ਦਾ ਮਗਲੈਲ ਆ ਜਿਹੜਾ ਜੀ 8000 ਕਿਲੋਮੀਟਰ ਚੱਲੂਗਾ ਜੀ।
8000 ਦੀ ਗਾਰੰਟੀ ਦਿੰਦੀ ਹੈ ਕੰਪਨੀ।
ਗਾਰੰਟੀ ਦਿੰਦੀ ਹੈ ਜੀ ਕੰਪਨੀ ਤੁਹਾਨੂੰ। ਤੇ ਜੇ ਕਿਸੇ ਨੂੰ ਤੋਂ ਪਹਿਲਾਂ ਬਦਲਣਾ, ਪਹਿਲਾਂ ਹੀ ਬਦਲ ਸਕਦਾ, ਉਹ ਅਗਲੇ ਦੀ ਇੱਛਾ ਜੀ।
ਹਾਂ, ਉਹ ਇੱਛਾ ਅਨੁਸਾਰ ਹੈ।
ਹਾਂ, 1998 ਦੀ ਸਾਇੰਸ ਆ ਜੀ ਇਹ, 1898 ਦੀ।
ਬਹੁਤ ਬਹੁਤ ਪੁਰਾਣੀ ਕੰਪਨੀ ਹੈ।
ਹੂੰ, ਬਹੁਤ ਪੁਰਾਣੀ ਕੰਪਨੀ ਹੈ। ਪਹਿਲਾਂ ਟਾਇਰ ਟੂਰ ਆਉਂਦੇ ਸੀ ਇਹਨਾਂ ਦੇ।
ਟਾਇਰ ਵੀ ਆਉਂਦੇ ਇਹਨਾਂ ਦੇ, ਹੁਣ ਵੀ ਆਉਂਦੇ ਆ, ਹੁਣ ਵੀ ਆਉਂਦੇ ਆ।
ਹੈਂ, ਹੁਣ ਵੀ ਟਾਇਰ ਤਾਂ ਹੁਣ ਵੀ ਆਉਂਦੇ ਆ।
ਹਾਂ, ਮਗਲੈਲ ਇਹਨਾਂ ਨੇ ਹੁਣ ਕੱਢਿਆ।
ਮਗਲੈਲ ਪਹਿਲੀ ਵਾਰ ਵੇਖਿਆ ਜੀ ਇਹ। ਠੀਕ ਹੈ ਜੀ,
ਪਹਿਲਾਂ ਬਾਹਰਲੇ ਇੰਟਰਨੈਸ਼ਨਲ ਆਏ, ਇਹ ਬਾਹਰਲੀ ਕੰਪਨੀਆਂ 'ਚ ਸੀਗਾ, ਬਾਹਰਲੇ ਦੇਸ਼ਾਂ 'ਚ, ਆਪਣੇ ਇੱਧਰ ਹੁਣ ਆਇਆ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਪਾ ਕੇ ਬਈ ਫਿਰ ਕੋਈ।
ਹਾਂ ਹਾਂ, ਬੇਫਿਕਰ ਹੋ ਕੇ।
ਠੀਕ ਹੈ ਜੀ।
ਆਹ ਵੇਖੋ ਜੀ, ਅਸੀਂ ਮਗਲੈਲ ਖੋਲ੍ਹਿਆ ਜੀ। ਇਹ 3.5 ਲੀਟਰ ਦੀ ਪੈਕਿੰਗ ਹੈ ਜੀ ਸਾਡੀ, ਤੇ ਅਸੀਂ 3 ਲੀਟਰ ਗੱਡੀ 'ਚ ਪਾਉਣਾ ਜੀ। ਇਹ ਅੱਧਾ ਲੀਟਰ ਅਸੀਂ ਕੱਢ ਰਹੇ ਹਾਂ ਜੀ ਇਹ 'ਚੋਂ। ਵੇਖੋ ਜੀ, ਮਗਲੈਲ ਦੀ ਕੁਆਲਿਟੀ ਵੇਖੋ ਜੀ। ਵੇਖੋ ਜੀ, ਜਿਵੇਂ ਸ਼ਹਿਦ ਹੁੰਦਾ ਜੀ। ਇਹ ਬਾਊਆਂ ਦੀ ਦੇਣ ਹੈ ਜੀ ਇਹ। ਇਹ ਕਹਿੰਦੇ ਸਾਡੀ ਗਰੰਟੀ ਹੈ ਜੀ।
ਲਓ ਜੀ, ਪਾਓ।
ਆ ਲਓ।
ਕਿਉਂ ਅੰਦਰ?
ਖੜ ਜਾ, ਇਹ ਚ ਪਾ ਦਾਂਗੇ, ਪੀਪੀ ਚ ਖਾਲੀ ਹੋਣਾ ਦੇ।
ਛੱਡ ਦੇ, ਆਹ ਫੜ ਲੈ। ਲੱਪੀ ਕਿਤੇ ਕਰਾਂ ਮਾੜਾ ਰੋਕ ਲਾ ਨੂੰ ਚੱਕਰ।
ਰੋਕਦਾ।
ਮਾਰੋ ਨਿਗਾਹ ਜੀ।
ਹੌਲੀ ਹੌਲੀ ਪਾ, ਹੌਲੀ।
ਹੌਲੀ ਹੌਲੀ ਆਰਾਮ ਨਾਲ।
ਪਿੱਛੇ ਰੱਖ, ਪਿੱਛੇ ਮਾੜਾ ਜਿਹਾ।
ਜਮਾ ਧਾਰ, ਜਮਾ ਧਾਰ ਹੌਲੀ।
ਮਗਲੈਲ ਲੰਬਾ ਪਿੱਛੇ ਕਰ ਮੁੱਖ ਕੈਮਰਾ।
ਆਹ ਨਾ ਕਰੀ ਤੇਰੇ ਨਾਲ ਕੀ ਆ? ਚੱਲ ਗੱਡੀ ਨੰਬਰ ਤਾਂ ਆਪਾਂ ਆਪ ਹੀ ਪਾ ਲਾਂਗੇ। ਭੁੱਲੀ ਨਾ ਹੁਣ ਤੂੰ। ਕੋਈ ਨਹੀਂ, ਓਕੇ ਓਕੇ।
ਆਪਣਾ ਕੱਪੜਾ ਤਾਂ ਨਹੀਂ ਵਿੱਚ ਕਿਤੇ ਵਿੱਚ ਡਿੱਗ ਪਏ ਵੀ ਕਿਤੇ।
ਹਾਂ,
ਰੱਖ ਦੋ ਕਰਾਂ, ਉੱਪਰ ਹੀ ਰੱਖ ਦੋ, ਨੁੱਚੜੀ ਜਾਊਗਾ।
ਲਓ ਜੀ, ਗੁੱਡੀਅਰ ਦਾ ਮਗਲੈਲ ਪਤਾ ਜੀ ਅਸੀਂ।
ਪੂਰੀ ਆ ਦੇ ਤੇ ਮੁੱਕ ਜਾਂਦੇ।
ਆਹੋ, ਕਿੰਨਾ ਗਿਆ ਚੋਂ।
ਚਾਹ ਯਾਰ, ਹਾਂਜੀ, ਬਸ ਐ ਪਈ ਜਾਂਦੇ।
ਲਓ ਜੀ,
ਕਾਲਾ ਜੀ ਪੂਰਾ ਕਰ ਰਹੇ ਆ।
ਸੇਠ ਕੱਟੀ ਵੀਡੀਓ।
ਹਾਂ ਬਸ, ਹਾਂ ਪੁੱਛਤਾ ਸੀ, ਉਹ ਘਰੇ ਸੀ ਫੋਨ ਦਾ, ਕਹਿੰਦਾ ਮੈਂ ਕਰਾਉਣਾ ਡੈਡੀ ਨਾਲ ਗੱਲ।
ਲਓ ਜੀ, ਆਪਣੀ ਗੱਡੀ ਦਾ ਕੰਮ ਹੋ ਗਿਆ ਜੀ ਓਕੇ। ਮਗਲੈਲ ਬਦਲਤਾ,
ਇੱਕ ਮਿੰਟ ਖੜ ਜਾ, ਮੈਂ ਭੁੱਲ ਜਾਣਾ ਫਿਰ ਵੀ ਯਾਰ।
ਬ੍ਰੇਕਰ ਬਦਲਤਾ, ਫਿਲਟਰ ਬਦਲਤਾ, ਅਲਾਈਨਮੈਂਟ ਕਰਤੀ, ਸਟੀਅਰਿੰਗ ਟਾਈਟ ਕਰਤਾ ਜੀ। ਇਹਦਾ ਕੰਮ ਹੋ ਗਿਆ ਜੀ ਓਕੇ। ਹਾਂ ਜੀ, ਸਾਡੇ ਬੂਟਾ ਸਿੰਘ ਮਿਸਤਰੀ ਹਰ ਵਾਲੇ ਹੋ ਸਾਹਮਣੇ। ਲੈ ਹੁੰਦਾ ਨਹੀਂ ਸਾਹਮਣੇ।